ਸਾਨੂੰ ਗੱਲ ਪੈਂਦੇ ਹੋ ਜੀ ਤੁਸੀਂ ਕੰਡਕਟਰ ਡਰਾਈਵਰ, ਗੱਲ ਪੈਂਦੇ ਹੋ ਤੁਸੀਂ ਸਾਡੇ
ਬਾਈ ਜੀ, ਦੋ ਦਿਨ ਹੋ ਗਏ। ਇੱਕ ਮਿੰਟ, ਤੇਰਾ ਦੋ ਦਿਨਾਂ ਦਾ ਕੰਮ ਹੈਗਾ, ਤੂੰ ਕਿਹੜਾ ਅੱਜ ਕੱਲ ਦਾ ਕੰਮ ਹੈ ਤੇਰਾ? ਕੱਲ ਵੀ ਲੜਾਈ ਕਰ।
ਲੜਾਈ ਹੈ, ਫਿਰ ਮੈਂ ਤਾਂ ਆਪ ਕਹਿ ਰਿਹਾ। ਰਿਕੁਐਸਟ ਹੈ ਕਿ ਬੱਸ 'ਚ ਬਵੰਜਾ ਬੰਦੇ ਪੂਰੇ ਹੋਣੇ ਚਾਹੀਦੇ ਨੇ।
ਹਾਂਜੀ ਹਾਂ ਹਾਂ
ਮੈਂ ਕਹਿੰਦਾ ਥਾਣੇ ਬਾਗ ਜਾ ਦੱਸ, ਫਿਰ ਉਹੀ ਗੱਲਾਂ ਨੇ ਨਾ, ਫਿਰ ਫਿਰ ਉਹੀ ਗੱਲਾਂ ਨੇ ਨਾ ਜੀ।
ਨਾ ਹੁਣ ਗੱਡੀ ਰੁਕੀ ਹੈ, ਹੁਣ ਮੈਂ ਤੈਨੂੰ ਥਾਣੇ ਜਾ ਕੇ ਦਿਖਾਊਂਗਾ।
ਹੁਣ ਆਹ ਬੰਦਾ ਕਿੱਥੇ ਕਿੱਥੇ ਧੱਕੇ ਖਾਊਗਾ ਜੀ?
ਹਾਂ, ਇਹ ਸਵਾਰੀਆਂ ਕਹਿ ਰਹੀਆਂ ਵੀ ਸਵਾਰੀ ਤੁਸੀਂ ਬਵੰਜਾ ਤੋਂ ਵੱਧ ਰੱਖੀ ਹੈ।
ਬਾਈ ਜੀ, ਸਟਾਫ ਦੇ ਨੇਗੇ।
Samana ਇਲਾਕੇ ਦੇ ਲੋਕ ਬੱਸਾਂ ਦੀ ਕਮੀ ਦੇ ਕਰਕੇ ਲੰਬੇ ਅਰਸੇ, ਕਰੀਬ ਚਾਲੀ ਸਾਲ ਤੋਂ ਅਸੀਂ ਦੇਖ ਰਹੇ ਹਾਂ ਵੀ ਸਮਾਣੇ ਤੋਂ ਪਟਿਆਲਾ, ਚੰਡੀਗੜ੍ਹ ਜਾਣਾ ਹੋਵੇ, ਲੋਕਾਂ ਨੂੰ ਕਿੰਨੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ। ਬੱਸਾਂ ਆਉਂਦੀਆਂ ਤਾਂ ਬੱਸਾਂ ਤੇ ਲੋਕ ਇਸ ਤਰ੍ਹਾਂ ਭੱਜਦੇ ਆ ਜਿਸ ਤਰ੍ਹਾਂ ਕਿਸੇ ਮੇਲੇ 'ਚ ਜਾ ਰਹੇ ਹੋ।
ਰਿਕੁਐਸਟ ਹੈ ਕਿ ਬੱਸ 'ਚ ਬਵੰਜਾ ਬੰਦੇ ਪੂਰੇ ਹੋਣੇ ਚਾਹੀਦੇ ਨੇ, ਜਿੰਨੇ ਚਾਹੀਦੇ ਤੁਸੀਂ ਗਿਣੋ ਅੰਦਰ ਜਾ ਕੇ ਕਿ ਬਵੰਜਾ ਬੰਦੇ ਪੂਰੇ ਨੇ ਬੱਸ, ਹੋਰ ਕੋਈ
ਹਾਂਜੀ ਹਾਂ ਹਾਂ, ਠੀਕ ਹੈ, ਠੀਕ ਹੈ।
ਇਹ ਸਵਾਰੀਆਂ ਨੂੰ ਉਤਾਰ ਕੇ ਆਪਣੇ ਨਿੱਜੀ ਸਟਾਫ ਨੂੰ ਚਾੜ ਲੈਂਦੇ ਨੇ ਜੀ।
ਸਾਨੂੰ ਉਹ ਨਹੀਂ ਹੈਗਾ। ਹਾਂ ਬੱਸ ਡਰਾਈਵਰ ਤੇ ਕੰਡਕਟਰ ਨੂੰ ਛੱਡ ਕੇ ਬਵੰਜਾ ਬੰਦੇ ਬੱਸ 'ਚ ਪੂਰੇ ਹੋਣੇ ਚਾਹੀਦੇ ਨੇ।
ਆਪਣਾ ਸਟਾਫ ਲੈ।
ਇਸ ਚੀਜ਼ ਦੀ ਕੌਣ ਉਹ ਕਰੇਗਾ, ਜ਼ਿੰਮੇਵਾਰੀ ਲਏਗਾ?
ਫਿਰ ਇਹਨਾਂ ਦਾ ਸਟਾਫ ਕਿਉਂ ਵੱਧ ਚੜਦਾ ਜੀ?
ਜੇ ਵੱਧ ਹੋਏ ਜੀ ਫੇਰ ਸਾਨੂੰ ਉਤਾਰੇ ਪਿਆਰ ਨਾਲ, ਅਸੀਂ ਪਿਆਰ ਨਾਲ ਉਤਰੇ ਹਾਂ।
ਉਦੋਂ ਉਦੋਂ ਇਲੀਗਲ ਨਹੀਂ ਹੈਗਾ ਜੀ।
ਠੀਕ ਹੈ।
ਮੇਰਾ ਨਾਮ ਕਾਰਜਪਾਲ,
ਹਾਂ, ਕਿਹੜੇ ਨੰਬਰ, ਕਿਹੜੇ ਰੂਟ ਚੱਲੇ ਹੋ?
ਪਟਿਆਲਾ ਜਾ ਰਿਹਾ ਵੀਰੇ ਮੈਂ।
ਹਾਂ, ਇਹ ਸਵਾਰੀਆਂ ਕਹਿ ਰਹੀਆਂ ਵੀ ਸਵਾਰੀ ਤੁਸੀਂ ਬਵੰਜਾ ਤੋਂ ਵੱਧ ਰੱਖੀ ਹੈ।
ਬਾਈ ਜੀ, ਸਟਾਫ ਦੇ ਨੇਗੇ, ਉਹਨਾਂ ਦੀ ਮਾਤਾ ਨਾਲ ਹੈ, ਦੋ ਬੰਦੇ ਵੱਧ ਨੇ।
ਹੂੰ ਤਾਂ ਦੋ ਸਵਾਰੀ ਬਦਲੇ ਜਾਓਗੇ ਫਿਰ ਸਰਕਾਰ ਵੀ ਕਹਿ ਰਹੀ ਹੈ ਇੱਕ ਦੋ ਤਾਂ ਐਡਜਸਟ ਕਰ ਸਕਦੇ ਹੋ ਤੁਸੀਂ।
ਫੇਰ ਫੇਰ ਇਹ ਕਾਹਦਾ ਰੌਲਾ ਪਾਉਂਦੇ ਨੇ ਜੀ?
ਇਹ ਕਹਿੰਦੇ ਬਵੰਜਾ ਦੇ ਉੱਪਰ ਨਹੀਂ ਜਾਣੇ ਚਾਹੀਦੇ, ਬਵੰਜਾ ਦੇ ਉੱਪਰ ਕਿਉਂ ਚੜਾ ਰਹੇ ਫਿਰ ਤੁਸੀਂ?
ਨਹੀਂ ਨਹੀਂ, ਜਦੋਂ ਗਵਰਨਮੈਂਟ ਹੀ ਕਹਿ ਰਹੀ ਹੈ ਵੀ ਇੱਕ ਦੋ ਐਡਜਸਟ ਕਰੋ।
ਨਹੀਂ ਨਹੀਂ, ਅਸੀਂ ਕੋਈ ਇਤਰਾਜ਼ ਨਹੀਂ, ਸਾਡਾ ਕੋਈ ਇਤਰਾਜ਼ ਨਹੀਂ, ਸਾਡਾ ਕੋਈ ਇਤਰਾਜ਼ ਨਹੀਂ ਹੈ।
ਨਹੀਂ, ਜਦੋਂ ਗਵਰਨਮੈਂਟ ਹੀ ਇਹ ਗੱਲ ਕਹਿ ਰਹੀ ਹੈ ਵੀ ਇੱਕ ਦੋ ਐਡਜਸਟ ਕਰੋ।
ਬਵੰਜਾ ਦੇ ਉੱਪਰ ਨਾ ਬਿਠਾਓ ਨਾ ਫਿਰ ਤੁਸੀਂ।
ਨਹੀਂ ਨਹੀਂ, ਗਵਰਨਮੈਂਟ ਖੁਦ, ਮੰਤਰੀ ਸਾਹਿਬ ਦਾ ਇਹ ਬਿਆਨ ਆਇਆ ਵੀ ਪੰਜ ਚਾਰ ਐਡਜਸਟਮੈਂਟ ਕਰੋ, ਉਹ ਐਡਜਸਟ ਕਰੇ ਨੇ ਜੀ। ਜੇ ਤਾਂ ਇਹ ਕ- ਮੰਤਰੀ ਸਾਹਿਬ ਦਾ ਬਿਆਨ ਨਹੀਂ ਆਇਆ, ਤੁਸੀਂ ਕਹੋ ਵੀ ਐਡਜਸਟਮੈਂਟ ਦਾ ਉਹਨਾਂ ਦਾ ਬਿਆਨ ਨਹੀਂ ਆਇਆ, ਉਹ ਕਰੇ ਨੇ।
ਪੀਆਰਟੀਸੀ ਅੱਜ ਤੱਕ ਇਸ ਇਲਾਕੇ ਦੇ ਲੋਕਾਂ ਨੂੰ ਪੂਰੀ ਸੁਵਿਧਾ ਨਹੀਂ ਦੇ ਸਕੀ ਔਰ ਹੁਣ ਨਇਆ ਜਿਹੜਾ ਫਰਮਾਨ ਕੰਡਕਟਰ ਡਰਾਈਵਰਾਂ ਵੱਲੋਂ ਬਵੰਜਾ ਸਵਾਰੀ ਲਿਜਾਣ ਦਾ ਹੈ, ਉਸ ਦੇ ਵਾਸਤੇ ਸਮੱਸਿਆ ਹੋਰ ਜ਼ਿਆਦਾ ਵੱਧ ਗਈ ਹੈ। ਗੱਲਬਾਤ ਕਰਦੇ ਹਾਂ ਲੋਕਾਂ ਨਾਲ ਵੀ ਕਿਸ ਤਰ੍ਹਾਂ ਦੀ ਸਮੱਸਿਆ ਤੋਂ ਲੋਕ ਜੂਝ ਰਹੇ ਹੈ। ਹਾਂਜੀ, ਕੀ ਨਾਮ ਹੈ ਤੁਹਾਡਾ?
ਮਲੂਕ ਸਿੰਘ ਹੈ ਜੀ।
ਹਾਂ, ਕਿਹੜੇ ਪਿੰਡ ਹੈ ਤੁਹਾਡਾ?
ਇਹ ਡਰੌਲੀ ਹੈ ਜੀ।
ਡਰੋਲੀ।
ਹਾਂਜੀ।
ਪਟਿਆਲੇ ਜਾਣਾ ਹੋਵੇ ਤਾਂ ਕੀ ਹਾਲਾਤ ਹੁੰਦੇ ਹੈ?
ਪਟਿਆਲੇ ਜਾਣਾ ਹੋਵੇ ਤਾਂ ਬਹੁਤ ਦੇਰ ਇੱਥੇ ਇੰਤਜ਼ਾਰ ਕਰਨਾ ਪੈਂਦਾ।
ਹੂੰ
ਜੇ ਇੰਤਜ਼ਾਰ ਕਰਨ ਦੇ ਬਾਵਜੂਦ ਫਿਰ ਭੀੜ ਬਹੁਤ ਜ਼ਿਆਦਾ ਹੁੰਦੀ, ਇਸ ਕਰਕੇ ਬਹੁਤ ਲੋਕਾਂ ਨੂੰ ਮੁਸ਼ਕਲ ਹੈ, ਦਿੱਕਤ।
ਹੂੰ ਹੂੰ ਮੁਸ਼ਕਿਲ ਆ ਰਹੀ। ਕੀ ਹੋਣਾ ਚਾਹੀਦਾ? ਜਿਸ ਤਰ੍ਹਾਂ ਹੁਣ ਬਵੰਜਾ ਹੈ ਤਾਂ ਬਵੰਜਾ ਤੋਂ ਪਹਿਲਾਂ ਤਾਂ ਪੰਜਾਹ ਪੰਜਾਹ ਸੱਠ ਸੱਠ ਸਵਾਰੀਆਂ ਜਾਂਦੀ ਸੀ, ਤਾਂ ਫਿਰ ਵੀ ਮੰਨ ਲਓ ਹਾਲਾਤ ਤੇ ਹੁਣ ਤਾਂ ਬਵੰਜਾ ਹੋ ਗਈ ਤਾਂ ਹੋਰ ਮੁਸ਼ਕਿਲ ਇਸੇ ਕਰਕੇ ਪੈਦਾ ਹੋਈ ਹੈ।
ਉਹ ਇਹਦਾ ਗੱਡੀਆਂ ਜ਼ਿਆਦਾ ਕਰਨੀਆਂ ਪੈਣਗੀਆਂ, ਵਧਾਉਣੀਆਂ ਪੈਣਗੀਆਂ, ਇਸ ਕਰਕੇ ਸਮੱਸਿਆ ਦੂਰ ਹੋਊਗੀ, ਨਹੀਂ ਤਾਂ ਕੋਈ ਹੱਲ ਨਹੀਂ ਹੈਗਾ ਇਹਦਾ। ਨਹੀਂ ਤਾਂ ਜਾਂ ਪਹਿਲਾਂ ਹੀ ਇਸ ਤੋਂ ਤਾਂ ਠੀਕ ਸੀਗਾ, ਆਦਮੀ ਕਿਸੇ ਨਾ ਕਿਸੇ ਤਰ੍ਹਾਂ ਆਪਦਾ ਪਹੁੰਚ ਤਾਂ ਜਾਂਦਾ ਸੀ ਆਪਦੇ ਟਿਕਾਣੇ। ਹੁਣ ਆਪਦੇ ਜਿੱਥੇ ਕਿਤੇ ਜਾਣਾ ਉਸ ਜਾਣ ਕਰਕੇ ਬਹੁਤ ਮੁਸ਼ਕਲ ਹੈ, ਬਹੁਤ ਦਿੱਕਤ ਆਉਂਦੀ ਹੈ ਜੀ।
ਕਿੰਨਾ ਟਾਈਮ ਹੋਇਆ ਖੜੇ?
ਸਾਨੂੰ ਘੰਟੇ ਤੋਂ ਜ਼ਿਆਦਾ ਹੋ ਗਿਆ ਜੀ।
ਕੀ ਹਾਲਾਤ ਹੈ
ਬਹੁਤ ਬੁਰੇ ਨੇ ਜੀ।
ਕਹਾਂ ਡੈਥ ਹੋ ਰਹੀ ਆ ਪਟਿਆਲੇ ਤੋਂ ਅੱਗੇ।
ਪ੍ਰਾਈਵੇਟ 'ਚ ਵੀ ਬਹੁਤ ਬਹੁਤ ਬੁਰਾ ਹਾਲ ਹੈ ਜੀ। ਅਸੀਂ ਤਾਂ ਅੱਗੇ ਡੈਥ ਡੈਥ ਹੋ ਗਈ, ਅੱਗੇ ਜਾਣਾ ਤੀ ਸੰਤਾ ਜੀ, ਗਿਆਰਾਂ ਵਜੇ ਪਹੁੰਚਣਾ ਤੀ, ਡੈਥ ਹੋ ਗਈ ਕਿਸੇ ਦੀ।
ਹੁਣ ਤੁਸੀਂ ਪ੍ਰਾਈ- ਹੁਣ ਤੁਸੀਂ ਪ੍ਰਾਈਵੇਟ ਮੇ ਚੜ ਹੈ ਜੀ। ਹਾਂ,
ਆ ਖੜੇ ਆ ਜੀ, ਦਸ ਵੱਜ ਗਏ। ਜਾਣਾ ਵੀ ਇੰਨੀ ਦੂਰ ਆ, ਅਸੀਂ ਤਾਂ ਰਾਜਪੁਰੇ ਕੋਲੇ।
ਦੱਸੋ ਕੀ ਕਰੀਏ ਹੁਣ?
ਅਸੀਂ ਲੇਟ ਹੋ ਜਾਂਦੇ, ਪਾਤੜਾਂ ਤੋਂ ਅਸੀਂ ਆਉਂਦੇ ਹਾਂ ਕਾਲਜ 'ਚ।
ਪਾਤੜਾਂ ਤੋਂ
ਹਾਂਜੀ, ਟੈਂਥਲ ਕਾਲਜ 'ਚ ਜਾਂਦੇ ਹਾਂ।
ਜੀ।
ਅਹ ਬਹੁਤ ਵਾਰੀ ਲੇਟ ਹੋ ਚੁੱਕੇ ਹਾਂ।
ਕਿੰਨਾ ਟਾਈਮ ਲੇਟ ਹੋ ਜਾਂਦੇ ਹੋ?
ਅੱਧਾ ਘੰਟਾ ਲੇਟ ਹੋ ਜਾਂਦੇ ਹਾਂ। ਹਾਂਜੀ।
ਹੁਣ ਕਿੰਨਾ ਟਾਈਮ ਹੋ ਗਿਆ ਇੱਥੇ ਖੜੇ?
ਅੱਧਾ ਘੰਟਾ ਹੋ ਹੀ ਗਿਆ।
ਤੇ ਪੀਰੀਅਡ ਮਿਸ ਹੁੰਦੇ ਤੁਹਾਡੇ?
ਹੁਣ ਹੁਣ ਤਾਂ ਸਾਡਾ ਵੀ ਸਰ ਜਾਂਦਾ ਹੈ ਵੀ ਕਿ ਹਾਂਜੀ, ਕਿਉਂਕਿ ਪੇਪਰਾਂ 'ਚ ਬਹੁਤ ਔਖਾ ਹੋ ਜਾਂਦਾ ਹੈ।
ਪੀਰੀਅਡ ਮਿਸ ਹੁੰਦੇ? ਪੇਪਰਾਂ 'ਚ ਕੀ ਮੁਸ਼ਕਿਲ ਆਉਂਦੀ ਹੈ ਫਿਰ?
ਘੰਟਾ ਲੇਟ ਹੋ ਜਾਂਦੇ ਆ ਜੀ। ਹਾਂਜੀ, ਇਸ ਇਸ ਕਰਕੇ ਆਪਣਾ ਪੇ- ਪੇਪਰ ਵੀ ਨਹੀਂ ਵਧੀਆ ਤਰ੍ਹਾਂ ਕਰ ਸਕਦੇ।
ਬੱਸਾਂ ਬਦਲਣੀ ਚਾਹੀਦੀਆਂ ਫਿਰ।
ਹਾਂਜੀ।
ਤਿੰਨ ਚਾਰ ਬੱਸਾਂ ਦਾ Samana.
ਹਾਂਜੀ।
ਇਹ ਹਾਲਾਤ ਇਹਨੇ ਪਹਿਲਾਂ, ਅਬ ਤਾਂ ਬਵੰਜਾ ਵਾਲਾ ਮੈਟਰ ਆ ਗਿਆ। ਇਸ ਕੀ ਕੀ ਸਮੱਸਿਆ ਪੈਦਾ ਹੋਈ ਹੈ, ਲੋਕਾਂ ਨੂੰ ਤਿੰਨ ਤਿੰਨ ਘੰਟੇ ਇੰਤਜ਼ਾਰ ਕਰਨੀ ਪੈ ਰਹੀ ਹੈ?
ਸਰ, ਪਹਿਲਾਂ ਨਾਲੋਂ ਤਾਂ ਮੈਂ ਕਿ ਸੁਧਾਰ ਹੋ ਗਿਆ ਸੀਗਾ ਜੀ ਬੱਸਾਂ ਦਾ, ਪਰ ਹੁਣ ਥੋੜ੍ਹਾ ਜਿਹਾ ਜਿਹੜਾ ਬਵੰਜਾ ਸਵਾਰੀਆਂ ਕਰਕੇ ਹੈ, ਉਹ ਥੋੜ੍ਹਾ ਜਿਹਾ ਵੱਧ ਗਿਆ। ਚੰਡੀਗੜ੍ਹ ਡਿਪੂ ਦੀਆਂ ਜਿਹੜੀਆਂ ਪੰਜ ਬੱਸਾਂ ਸਮਾਣੇ ਖੜਦੀਆਂ ਸੀਗੀਆਂ, ਉਹ ਚੰਡੀਗੜ੍ਹ ਜਦੋਂ ਉੱਥੋਂ ਰੌਲਾ ਪੈਣ ਲੱਗ ਜੇ, ਉਹਨਾਂ ਨੇ ਪਟਿਆਲੇ ਦੀ ਵਾਪਸ ਚੰਡੀਗੜ੍ਹ ਬੁਲਾ ਲਈਆਂ। ਹੁਣ ਉਹ ਪੰਜ ਬੱਸਾਂ ਜੇ ਉਰੇ ਚੱਲਦੀਆਂ ਜੀ, ਉਹਦੇ ਕਾਰਨ ਤਾਂ ਸਮੱਸਿਆ ਦਾ ਹੱਲ ਹੋ ਜਾਂਦਾ। ਪਰ ਸਾਡੇ ਜੀਐਮ ਸਾਹਿਬ ਨੇ ਹੁਣ ਪਿੰਡਾਂ ਚੋਂ ਗੱਡੀਆਂ ਰੋਕ ਕੇ ਜਾਂ ਲੌਂਗ ਰੂਟ ਤੋਂ ਰੋਕ ਕੇ ਸਮਾਣੇ ਲੋਕਲ ਪਾਤੇ ਜੀ। ਹੁਣ ਜਿੰਨਾ ਅਸੀਂ ਜ਼ੋਰ ਲਾਉਣ ਦੀ ਕੋਸ਼ਿਸ਼ ਕਰਦੇ ਜੀਐਮ ਸਾਹਿਬ, ਅਸੀਂ ਜਿਹੜਾ ਸਮਾਣੇ ਦਾ ਰਸ ਹੈ ਉਹ ਕਲੀਅਰ ਕਰ ਰਹੇ ਹਾਂ।
ਬਿਲਕੁਲ ਜੀ, ਇਹ ਸਰਕਾਰ ਦੀਆਂ ਨਲਾਇਕੀਆਂ ਨੇਗੀਆਂ। ਆ ਸਾਡੇ ਭਰਾ, ਸਾਡੇ ਨੌਜਵਾਨ ਬੇਰੁਜ਼ਗਾਰ ਖੜੇ ਨੇ ਬਹੁਤ ਜ਼ਿਆਦਾ। ਦੋ ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸੱਤਾ 'ਚ ਆਈ ਨੂੰ। ਸਾਡੇ ਵਿਭਾਗ ਦੇ ਵਿੱਚ ਲਗਭਗ ਪੰਜਾਬ ਰੋਡਵੇਜ਼ ਤੇ ਪੀਆਰਟੀਸੀ ਦੇ ਵਿੱਚ ਅੱਠ ਸੌ ਨੌ ਸੌ ਬੱਸ ਕੰਡਮ ਹੋ ਗਈ। ਤੇ ਅਸੀਂ ਪੁੱਛਣਾ ਚਾਹੁੰਦੇ ਹਾਂ ਸਰਕਾਰ ਨੂੰ ਵੀ ਇਹਨਾਂ ਨੇ ਦੋ ਸਾਲਾਂ ਦੇ ਵਿੱਚ ਕਿੰਨੀਆਂ ਬੱਸਾਂ ਪਾਈਆਂ ਨੇ, ਕਿੰਨਾ ਮੁੰਡਿਆਂ ਨੂੰ ਰੁਜ਼ਗਾਰ ਦਿੱਤਾ। ਸੋ ਸਰਕਾਰ ਦੀਆਂ ਨਲਾਇਕੀਆਂ ਨੇ ਜੀ, ਇਹ ਇਹ ਸਰਕਾਰ ਭੁਗਤ ਰਹੀ ਹੈ। ਇਹ ਹਾਸੋ ਇੰਨੇ ਬਿਆਨ ਦੇ ਰਹੇ ਨੇ ਸੋਸ਼ਲ ਮੀਡੀਆ ਤੇ, ਸਾਡੇ ਮੰਤਰੀ ਜੀ ਦੇ ਰਹੇ ਨੇ, ਸਾਡੇ ਚੇਅਰਮੈਨ ਸਾਹਿਬ ਦੇ ਰਹੇ ਨੇ ਵੀ ਇਹ ਹਦਾਇਤਾਂ ਸਾਡੀਆਂ ਨਹੀਂ ਹੈਗੀਆਂ। ਅਸੀਂ ਕਾਨੂੰਨ, ਜੋ ਕਾਨੂੰਨ ਦਾ ਐਕਟ ਹੈ ਪੀਆਰਟੀਸੀ ਦਾ ਜਾਂ ਪੰਜਾਬ ਰੋਡਵੇਜ਼ ਦਾ, ਅਸੀਂ ਐਕਟ ਦੇ ਅਨੁਸਾਰ ਸਵਾਰੀਆਂ ਚੜ੍ਹ ਰਹੇ ਹਾਂਗੇ।
ਪਹਿਲੇ ਵੀ ਹਾਲਾਤ ਕੀ ਸੀ? ਪਹਿਲਾਂ ਹੀ ਬੱਸਾਂ ਦੇ ਹਾਲਾਤ ਸਮਾਣੇ ਤੋਂ ਹੀ ਰਹਿੰਦੇ ਸੀ ਪਟਿਆਲਾ ਜਾਣ ਵਾਸਤੇ।
ਬਿਲ ਬਿਲਕੁਲ ਜੀ, ਦੇਖੋ ਹਾਲਾਤ ਤਾਂ ਇਹ ਹੈ, ਸਿਸਟਮ ਇਹ ਬਣਿਆ ਪਿਆ ਪੰਜਾਬ ਦਾ ਵੀ ਕਿਸੇ ਵੀ ਵਿਭਾਗ ਦੇ ਵਿੱਚ ਤੁਸੀਂ ਨਿਗਾਹ ਮਾਰ ਲਓ, ਕਿਸੇ ਵੀ ਵਿਭਾਗ ਦੇ ਵਿੱਚ ਗਰਾਊਂਡ ਲੈਵਲ ਤੇ ਕਿਤੇ ਵੀ ਤੁਹਾਨੂੰ ਕਿਸੇ ਵੀ ਵਿਭਾਗ ਦੇ ਵਿੱਚ ਸਰਕਾਰ ਵੱਲੋਂ ਹਾਂ ਪੱਕੇ ਹੁੰਗਾਰਾ ਨਹੀਂ ਹੈਗਾ। ਚਾਹੇ ਉਹ ਹਸਪੀਟਲ ਲਾ ਲਓ, ਜੇਕਰ ਕਿਸੇ ਦੇ ਸੱਟ ਫੇਟ ਲੱਗਦੀ ਹੈ, ਕਿਹੜਾ ਜਾਂਦਾ ਕੋਈ ਸਰਕਾਰੀ ਹਸਪੀਟਲ? ਸਾਰੇ ਪ੍ਰਾਈਵੇਟ ਨੂੰ ਭੱਜਦੇ ਨੇ। ਸਰਕਾਰੀ ਸਕੂਲ ਲਾ ਲਓ, ਸਰਕਾਰੀ ਸਕੂਲਾਂ ਦੇ ਵਿੱਚ ਕਿਸੇ ਅਧਿਕਾਰੀ ਦਾ, ਕਿਸੇ ਐਮਐਲਏ ਦਾ, ਕਿਸੇ ਮੰਤਰੀ ਦਾ, ਕਿਸੇ ਉੱਚ ਅਧਿਕਾਰੀ ਦਾ ਬੇਟਾ ਪੜ੍ਹਦਾ ਕਿਸੇ ਦਾ ਸਰਕਾਰੀ ਸਕੂਲਾਂ 'ਚ? ਇਸੇ ਤਰ੍ਹਾਂ ਸਰਕਾਰੀ ਬੱਸਾਂ ਦੀ ਹਾਲਾਤ ਇਹਨਾਂ ਨੇ ਕਰ ਦੇਣੇ ਆ। ਅੱਠ ਸੌ ਬੱਸ ਕੰਡਮ ਹੋ ਗਈ। ਆਮ ਪਬਲਿਕ ਨੂੰ, ਤਿੰਨ ਕਰੋੜ ਆਮ ਪਬਲਿਕ ਹੈ ਪੰਜਾਬ ਦੀ, ਉਹਨੂੰ ਸਹੀ ਸਹੂਲਤ ਦੇਣ ਵਾਸਤੇ ਘੱਟੋ ਘੱਟ ਇਹਨਾਂ ਨੇ ਪੰਜ ਹਜ਼ਾਰ ਦਸ ਹਜ਼ਾਰ ਬੱਸ ਚਾਹੀਦੀ ਸੀ ਪੰਜਾਬ ਦੇ ਵਿੱਚ, ਪਰ ਪਾਈ ਇੱਕ ਬੱਸ ਵੀ ਨਹੀਂ ਇਹਨਾਂ ਨੇ।
ਲੋਕ ਇੱਕੋ ਮੰਗ ਕਰ ਰਹੇ ਕਿ ਬੱਸਾਂ ਵਧਾਈਆਂ ਜਾਣ, ਸਰਕਾਰ ਪੀਆਰਟੀਸੀ ਦੇ ਬੇੜੇ ਦੇ ਵਿੱਚ ਨਵੀਂ ਬੱਸਾਂ ਪਾਵੇ। ਬੱਸਾਂ ਕੰਡਮ ਹੋ ਗਈਆਂ, ਲੇਕਿਨ ਨਈ ਬੱਸਾਂ ਨਹੀਂ ਪਾਈਆਂ ਗਈਆਂ, ਜਿਸ ਕਰਕੇ ਬੱਸਾਂ ਦੀ ਕਮੀ ਕਰਕੇ ਵੀ ਲੋਕਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਲੇਕਿਨ ਇਸ ਸਮੱਸਿਆ ਦਾ ਹੱਲ ਕਦੋਂ ਹੋਵੇਗਾ, ਕਿਹੜੀ ਸਰਕਾਰ Samana ਇਲਾਕੇ ਦੇ ਲੋਕਾਂ ਨੂੰ ਇਹ ਸੁਵਿਧਾ ਸਹੀ ਢੰਗ ਨਾਲ ਦੇਵੇਗੀ, ਇਸ ਸਮੇਂ ਦੱਸੇਗਾ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, PTC News, Samana.